ਸਿੱਧਵਾਂ ਦੋਨਾ ਮੰਦਰ ਵਿੱਚ ਹੋਏ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਇੱਕ ਕਾਬੂ। ਜ਼ਿਲ੍ਹਾ ਕਪੂਰਥਲਾ ਦੇ ਐਸਐਸਪੀ ਵਤਸਲਾ ਗੁਪਤਾ ਆਈਪੀਐਸ ਨੇ ਵੀਰਵਾਰ ਨੂੰ ਸਥਾਨਕ ਪੁਲਿਸ ਲਾਈਨ ਵਿਖੇ ਪ੍ਰੈਸ ਕਾਨਫਰੰਸ ਕਰਦਿਆਂ ਦੱਸਿਆ ਕਿ ਕਪੂਰਥਲਾ ਜ਼ਿਲ੍ਹੇ ਵਿੱਚ ਸੰਗੀਨ ਜੁਰਮਾਂ ਦੀ ਰੋਕਥਾਮ ਵਿਰੁੱਧ ਛੇਤੀ ਮੁਹਿੰਮ ਤਹਿਤ ਸ਼੍ਰੀ ਰਮਨਿੰਦਰ ਸਿੰਘ ਪੁਲਿਸ ਕਪਤਾਨ ਤਫਤੀਸ਼ ਕਪੂਰਥਲਾ, ਸ਼੍ਰੀ ਗੁਰਮੀਤ ਸਿੰਘ ਡੀਐਸਪੀ ਸਾਹਿਬ ਸਬ ਡਿਵੀਜ਼ਨ ਕਪੂਰਥਲਾ ਅਤੇ ਥਾਣਾ ਸਦਰ ਕਪੂਰਥਲਾ ਵੱਲੋਂ ਬੜੀ ਮਿਹਨਤ, ਲਗਨ, ਸੂਤਰਾਂ ਰਾਹੀਂ ਅਤੇ ਟੈਕਨੀਕਲ ਤਰੀਕੇ ਨਾਲ ਕਾਰਵਾਈ ਕਰਦੇ ਹੋਏ ਪਿੰਡ ਸਿੱਧਵਾਂ ਦੋਨਾ ਵਿੱਚ ਹੋਏ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਐਸਐਸਪੀ ਸਾਹਿਬ ਨੇ ਦੱਸਿਆ ਕਿ ਮਿਤੀ ਉੱਨੀ ਬਾਰਾਂ ਦੋ ਹਜ਼ਾਰ ਤੇਈ ਨੂੰ ਫੂਲ ਬਾਬੂ ਪੁੱਤਰ ਹਿੰਮਤ ਰਾਏ ਵਾਸੀ ਮੇਟ ਟੋਲਾ ਮਧੁਆਰਾ, ਥਾਣਾ ਤਤਰੀਆਂ, ਜ਼ਿਲ੍ਹਾ ਮਤਿਆਰੀ, ਸਟੇਟ ਬਿਹਾਰ, ਹਾਲ ਵਾਸੀ ਕਿਰਾਏਦਾਰ ਵਿਜੇ ਕੁਮਾਰ ਫੌਜੀ ਸਿੱਧਵਾਂ ਦੋਨਾ, ਥਾਣਾ ਸਦਰ ਕਪੂਰਥਲਾ ਨੇ ਬਿਆਨ ਲਿਖਾਇਆ ਸੀ ਕਿ ਉਹ ਸਮੇਤ ਆਪਣੀ ਪਤਨੀ ਸਰੀਤਾ ਦੇਵੀ ਦੇ, ਜਿਸ ਦੀ ਉਮਰ ਤਕਰੀਬ ਬੱਤੀ ਸਾਲ, ਦੇ ਨਾਲ ਵਿਜੇ ਕੁਮਾਰ ਫੌਜੀ ਸਿੱਧਵਾਂ ਦੇਨਾ ਦੇ ਮਕਾਨ ਵਿੱਚ ਕਿਰਾਏ ਤੇ ਰਹਿ ਰਿਹਾ ਸੀ। ਮਿਤੀ ਅਠਾਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਉਹ ਸਮੇਤ ਆਪਣੀ ਪਤਨੀ ਸਰੀਤਾ ਦੇਵੀ ਦੇ ਮਾਤਾ ਸੈਲਾਨੀ ਮੰਦਰ ਸਿੱਧਵਾਂ ਦੋਨਾ ਵਕਤ ਕਰੀਬ ਸਾਢੇ ਸੱਤ ਵਜੇ ਸ਼ਾਮ ਮੱਥਾ ਟੇਕਣ ਲਈ ਗਿਆ ਸੀ ਅਤੇ ਮੇਰੀ ਪਤਨੀ ਸਰੀਤਾ ਦੇਵੀ ਮੇਰੇ ਅੱਗੇ ਅੱਗੇ ਜਾ ਰਹੀ ਸੀ, ਮੈਂ ਉਸ ਦੇ ਮਗਰ ਜਾ ਰਿਹਾ ਸੀ। ਜਦੋਂ ਮੇਰੀ ਪਤਨੀ ਮੰਦਰ ਵਿੱਚ ਲੰਗਰ ਹਾਲ ਦੇ ਕੋਲ ਪੁੱਜੀ ਤਾਂ ਹਰਨੇਕ ਸਿੰਘ ਉਰਫ ਨੇਕਾ ਪੁੱਤਰ ਪਿਆਰਾ ਸਿੰਘ ਵਾਸੀ ਲੋਹੀਆਂ ਖਾਸ, ਹਾਲ ਵਾਸੀ ਸਿੱਧਵਾਂ ਦੋਨਾ ਉਸਦੀ ਪਤਨੀ ਸਰੀਤਾ ਦੇਵੀ ਤੇ ਲੋਹੇ ਦੀ ਰਾਡ ਨਾਲ ਉਸਦੇ ਸਿਰ ਮੂੰਹ ਤੇ ਲਗਾਤਾਰ ਵਾਰ ਕੀਤੇ, ਜਿਸ ਕਰਕੇ ਉਹ ਸੱਟਾਂ ਲੱਗਣ ਕਰਕੇ ਖੂਨ ਨਾਲ ਲੱਥਪੱਥ ਹੋ ਗਈ ਅਤੇ ਜ਼ਮੀਨ ਤੇ ਡਿੱਗ ਪਈ ਅਤੇ ਬੇਹੋਸ਼ ਹੋ ਗਈ। ਹਰਨੇਕ ਸਿੰਘ ਉਰਫ ਨੇਕਾ ਉਕਤ ਵੱਲੋਂ ਵਾਰਦਾਤ ਸਮੇਂ ਵਰਤੀ ਹੋਈ ਲੋਹੇ ਦੀ ਰਾਡ ਮੌਕੇ ਤੇ ਸੁੱਟ ਕੇ ਭੱਜ ਗਿਆ। ਵਜ੍ਹਾ ਰੰਜਿਸ਼ ਇਹ ਹੈ ਕਿ ਉਸਦੀ ਪਤਨੀ ਸੁਰੀਤਾ ਦੇਵੀ ਨੂੰ ਮੰਦਰ ਵਿੱਚ ਆਉਣ ਤੋਂ ਰੋਕਦਾ ਸੀ ਅਤੇ ਉਹ ਮੰਦਰ ਦੇ ਮੇਨ ਗੇਟ ਤੇ ਬਣੇ ਕਮਰੇ ਵਿੱਚ ਕਈ ਵਾਰ ਕਈ ਕਈ ਦਿਨ ਰਹਿੰਦਾ ਹੁੰਦਾ ਸੀ, ਜਿਸ ਤੇ ਮੁਕੱਦਮਾ ਨੰਬਰ ਇੱਕ ਸੌ ਅਠਾਰਾਂ ਮਿਤੀ ਉੱਨੀ ਬਾਰਾਂ ਦੋ ਹਜ਼ਾਰ ਤੇਈ ਅਤੇ ਧਾਰਾ ਤਿੰਨ ਸੌ ਦੋ ਥਾਣਾ ਸਦਰ ਕਪੂਰਥਲਾ, ਜ਼ਿਲ੍ਹਾ ਕਪੂਰਥਲਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਅਤੇ ਮਿਤੀ ਸਤਾਈ ਬਾਰਾਂ ਦੋ ਹਜ਼ਾਰ ਤੇਈ ਨੂੰ ਹਰਨੇਕ ਸਿੰਘ ਉਰਫ ਨੇਕਾ ਪੁੱਤਰ ਪਿਆਰਾ ਸਿੰਘ ਵਾਸੀ ਵਾਰਡ ਨੰਬਰ ਦਸ ਲੋਹੀਆਂ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ ਖਾਸ, ਹਾਲ ਵਾਸੀ ਸਿੱਧਵਾਂ ਦੋਨਾ, ਥਾਣਾ ਸਦਰ ਕਪੂਰਥਲਾ, ਜ਼ਿਲ੍ਹਾ ਕਪੂਰਥਲਾ ਨੂੰ ਗ੍ਰਿਫਤਾਰ ਕੀਤਾ। ਵਕੂਆ ਸਮੇਂ ਹੀ ਇੱਕ ਲੋਹਾ ਰਾਡ ਬਰਾਮਦ ਕਰ ਲਈ ਸੀ, ਜਿਸ ਨਾਲ ਹਰਨੇਕ ਸਿੰਘ ਨੇ ਸਰੀਤਾ ਦੇਵੀ ਤੇ ਵਾਰ ਕਰਕੇ ਕਤਲ ਕੀਤਾ ਸੀ। ਗ੍ਰਿਫਤਾਰ ਕੀਤੇ ਵਿਅਕਤੀ ਦਾ ਨਾਮ ਪਤਾ ਹਰਨੇਕ ਸਿੰਘ ਉਰਫ ਨੇਕਾ ਪੁੱਤਰ ਪਿਆਰਾ ਸਿੰਘ ਵਾਸੀ ਵਾਰਡ ਨੰਬਰ ਦਸ ਲੋਹੀਆਂ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ ਖਾਸ, ਹਾਲ ਵਾਸੀ ਸਿੱਧਵਾਂ ਦੋਨਾ, ਥਾਣਾ ਸਦਰ ਕਪੂਰਥਲਾ, ਜ਼ਿਲ੍ਹਾ ਕਪੂਰਥਲਾ। ਬਰਾਮਦਗੀ ਲੋਹੇ ਦੀ ਰਾਡ ਮੌਕਾ ਤੇ ਬਰਾਮਦ ਕੀਤੀ ਗਈ, ਜਿਸ ਨਾਲ ਸਰੀਤਾ ਦੇਵੀ ਦਾ ਕਤਲ ਕੀਤਾ ਹੈ। ਕਪੂਰਥਲਾ ਤੋਂ ਰਾਜਿੰਦਰ ਕੁਮਾਰ ਕਪੂਰਥਲਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਜੀ।
ਹਾਂਜੀ ਮੈਡਮ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹਦਾ ਥੋੜਾ ਬਰੀਫ ਕਰਿਓ।
ਅ, ਮਿਤੀ ਅਠਾਰਾਂ ਬਾਰਾਂ ਦੋ ਹਜ਼ਾਰ ਤੇਈ ਦੇ ਵਿੱਚ ਸ਼ਾਮ ਸਿੱਧਵਾਂ ਦੋਨਾ ਪਿੰਡ ਦੇ ਵਿੱਚ ਇੱਕ ਮੰਦਿਰ ਪੈਂਦਾ ਹੈ, ਸਲਾਨੀ ਦੇਵੀ ਮੰਦਿਰ। ਉੱਥੇ ਸਾਨੂੰ ਇੰਟੀਮੇਸ਼ਨ ਆਈ ਕਿ ਉੱਥੇ ਲੜਾਈ ਕਰਨੇ ਕੇ ਬਾਅਦ ਇੱਕ ਬੰਦਾ ਜਿਹੜਾ ਜਿਹਦਾ ਨਾਮ ਹੈ ਹਰਨੇਕ ਸਿੰਘ, ਅ, ਇਹਨੇ ਇੱਕ ਲੇਡੀ ਸਰਿਤਾ ਦੇਵੀ ਵਾਈਫ ਆਫ ਫੂਲ ਬਾਬੂ, ਇਹਦੇ ਉੱਪਰ ਹਮਲਾ ਕੀਤਾ ਹੈ ਔਰ ਹਮਲਾ ਕਰਕੇ ਇਹਦਾ ਮਰਡਰ ਕਰਤਾ ਹੈ। ਫਿਰ ਅਸੀਂ immediately F I R register ਕੀਤੀ, ਅ, ਜਿਹੜੀ ਐਫ ਆਈ ਆਰ ਨੰਬਰ ਇੱਕ ਸੌ ਅਠਾਰਾਂ ਦੋ ਹਜ਼ਾਰ ਤੇਈ, ਇਹ ਅਸੀਂ ਰਜਿਸਟਰ ਕੀਤੀ ਸਦਰ ਅ, ਥਾਣੇ ਦੇ ਵਿੱਚ, ਹੈ ਨਾ, ਸ- ਹਾਂ, ਸਦਰ ਸਦਰ ਕਪੂਰਥਲਾ ਥਾਣੇ ਦੇ ਵਿੱਚ। ਇਹ ਜੋ ਲੇਡੀ ਔਰ ਇਹਦਾ ਹਸਬੈਂਡ ਹੈ, ਇਹ ਬਿਹਾਰ ਦੇ ਰਹਿਣੇ ਵਾਲੇ ਹੈ ਔਰ ਇੱਥੇ ਸਿੱਧਵਾਂ ਦੋਨਾ ਪਿੰਡ ਦੇ ਵਿੱਚ ਇਹ ਕਿਸੇ ਰੈਸਟੋਰੈਂਟ 'ਚ ਕੰਮ ਕਰਦੇ ਸੀ ਔਰ ਆਪਣੇ ਕੰਮ ਕਰਨ ਤੋਂ ਬਾਅਦ ਇਹ ਸ਼ਾਮ ਨੂੰ ਜਾ ਕੇ ਨਾ ਮੰਦਿਰ ਦੇ ਵਿੱਚ ਸੇਵਾ ਕਰਦੇ ਹੈ। ਇਹ ਬੰਦਾ ਜਿਹੜਾ ਹਰਨੇਕ ਸਿੰਘ ਹੈ, ਇਹ ਵੀ ਉੱਥੇ ਆਂਦਾ ਸੀ ਔਰ ਇਹ ਬੰਦੇ ਦਾ ਕੋਈ ਅ, ਅ, ਕੋਈ ਰਹਿਨੁਮਾ ਨਹੀਂ ਹੈ, ਇਹ ਇਦਾਂ ਹੀ ਰਹਿੰਦਾ ਹੈ। ਰਿਸ਼ਤੇਦਾਰ ਜ਼ਰੂਰ ਹੈ, ਪਰ ਉਹਨਾਂ ਨੇ ਇਹਨੂੰ ਘਰ ਤੋਂ ਕੱਢਿਆ ਹੋਇਆ ਹੈ। ਤੋ ਇਹਦੀ ਬਹਿਨ ਕਿਤੇ ਔਰ ਅ, ਰਹਿੰਦੇ ਹੈ ਦੂਰ, ਅ, ਇਹਦਾ ਇੱਕ ਜੀਜਾ ਹੈ, ਉਹ ਵੀ ਰਹਿੰਦਾ ਹੈ, ਅ, ਕੰਮ ਅਲੱਗ ਹੈ, ਪਰ ਇਹ ਉਸ ਦਿਨ ਉਹਨਾਂ ਦੇ ਨਾਲ ਵੀ ਲੜ ਕੇ ਆਇਆ ਹੈ। ਫਿਰ ਉੱਥੇ ਮੰਦਿਰ ਦੇ ਵਿੱਚ ਇਹਨਾਂ ਦੀ ਕੁਝ ਬਹਿਸ ਬੁਸਾਈ ਹੋਈ ਹੈ। ਫਿਰ ਬਹਿਸ ਦੇ ਨਾਲ ਇਹਨੇ ਆਪਣੀ ਉਹ ਰੋਡ ਰੋਡ ਨਾਲ ਨਾ ਉਹ ਲੇਡੀ ਕੇ ਉੱਪਰ ਹਮਲਾ ਕਰਤਾ, ਜਿਸ ਕਰਕੇ ਉਹਦੀ ਡੈਥ ਹੋ ਗਈ। ਇਹਨੂੰ ਫਿਰ ਅਸੀਂ ਅਰੈਸਟ ਆਇਡੈਂਟੀਫਾਈ ਕਰਕੇ ਸਾਡੀ ਟੀਮ ਨੇ ਬੜੀ ਮਿਹਨਤ ਨਾਲ, ਇਹਦੇ ਵਿੱਚ ਨਾ ਇਹਦਾ ਦਾ ਬੰਦਾ, ਸਭ ਤੋਂ ਇੰਪੋਰਟੈਂਟ ਗੱਲ ਹੈ ਨਾ ਕਿ ਇਹ ਜਿਹੜਾ ਬੰਦਾ ਹੈ ਨਾ, ਇਹ ਹੀ is like a wanderer. ਇਹਦੇ ਕੋਲ ਅ, ਬ- ਤੁਹਾਨੂੰ ਨਾ ਕੋਈ ਮੋਬਾਈਲ ਹੈਗਾ, ਨਾ ਇਹਦਾ ਕੋਈ ਪਤਾ ਹੈ ਕਿੱਥੇ। ਬੜੀ ਮਿਹਨਤ ਨਾਲ ਅਸੀਂ ਥਰੂ ਇੰਟੈਲੀਜੈਂਸ ਇਹਨੂੰ ਗ੍ਰਿਫਤਾਰ ਕੀਤਾ ਹੈ। ਐਂਡ ਇਸ ਕਰਕੇ ਨਾ ਜਿਹੜਾ ਉਹ ਸੈਂਸੇਸ਼ਨਲ ਲੋਕੀ ਕਹਿ ਰਹੇ ਸੀ ਕਿ ਮੰਦਿਰ ਦੇ ਵਿੱਚ ਇੱਕ ਡੈਥ ਹੋ ਗਈ ਹੈ, ਸਾਡੇ ਵਾਸਤੇ ਇਹ ਮੁਕੱਦਮਾ ਬੜਾ ਇੰਪੋਰਟੈਂਟ ਸੀ ਕਿ ਇਹ ਬੰਦੇ ਨੂੰ ਅਸੀਂ ਗ੍ਰਿਫਤਾਰ ਕਰੀਏ।
ਮੈਡਮ, ਕੁਛ ਨਸ਼ੇ ਦਾ ਆਦੀ ਸੀ ਇਹ?
ਮੈਂ ਬਹਿਸ ਦਾ ਕਾ
ਨਹੀਂ ਨਹੀਂ ਅਸੀਂ ਵੀ ਆਰ ਵੈਰੀਫਾਈਂਗ it ਕਿ ਡਿਊਰਿੰਗ ਇਨਵੈਸਟੀਗੇਸ਼ਨ ਹੀ ਪਤਾ ਲੱਗੇਗਾ ਹੁਣ ਇਹਦਾ ਸਾਰਾ।
ਮੈਂ ਬਹਿਸ ਦਾ ਕਾਰਨ ਕੀ ਸੀ ਕਿ ਜਿਹੜਾ ਇੰਨਾ ਇੱਥੋਂ ਤੱਕ?
ਵੀ ਆਰ ਸਟਿਲ ਵੈਰੀਫਾਈਂਗ ਕਿ ਬਹਿਸ ਦਾ ਕਾਰਨ ਕੀ ਸੀ ਮੰਦਿਰ ਦੇ ਵਿੱਚ, ਹੈ ਨਾ, ਜਿਹੜਾ ਬਾਕੀ ਜੋ ਡਿਊਰਿੰਗ ਇਨਵੈਸਟੀਗੇਸ਼ਨ ਆਏਗਾ ਉਹਦੇ ਵਿੱਚ।
ਮੈਂ ਜਿਹੜਾ ਤੁਸੀਂ ਕਹਿੰਦੇ ਕਿ ਘਰੋਂ ਬਾਹਰ ਰਹਿੰਦਾ ਸੀ, ਕਾਰਨ ਕੀ ਸੀ ਕਿ ਦਿਮਾਗੀ ਹਾਲਤ ਖਰਾਬ ਹੈ, ਕਿਸ ਤਰ੍ਹਾਂ?
ਕੋ ਨਹੀਂ, ਇਦਾਂ ਨਹੀਂ ਹੈ, ਨਾਟ ਦਿਮਾਗੀ ਹਾਲਤ ਖਰਾਬ, ਬਟ ਪੇਰੈਂਟਸ की पहले डेथ हो चुकी थी तो तो और बहन के घर ਤੁਸੀਂ ਕਿੰਨਾ ਰਹਿ ਸਕਦੇ ਹੋ ਔਰ ਝਗੜਾ ਜਾ ਕੇ ਕਰੋਗੇ ਤਾਂ ਫਿਰ ਘਰ ਵਾਲੋਂ ਨੇ ਵੀ ਨਹੀਂ ਰੱਖਣਾ ਹੈ। ਤਾਂ ਇਦਾਂ ਹੈ ਕਿ ਲੜਦਾ ਝਗੜਦਾ ਸੀ, ਇਸ ਕਰਕੇ ਘਰੇ ਨਹੀਂ ਰੱਖਦੇ ਸੀ।
ਮੈਡਮ, ਇਹਨਾਂ ਨਾਲ ਕੋਈ ਪੁਰਾਣੀ
ਕੰਮ ਕਾਰ ਕੋਈ ਕਰਦਾ?
ਪ੍ਰੋਫਾਈਲ
ਰੰਜਿਸ਼?
ਨਹੀਂ ਨਹੀਂ ਕੋਈ ਰੰਜਿਸ਼ ਨਹੀਂ।
ਪ੍ਰੋਫਾਈਲ ਇਹਦੀ ਕੀ ਸੀ?
ਇਹਦੀ ਪ੍ਰੋਫਾਈਲ ਹੈ, ਹੀ ਡਸਨਟ have any ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਇਹਦਾ। I think it just ਕਿ ਸ਼ਾਇਦ ਮੇਬੀ ਫਿਟ ਆਫ ਰੇਜ ਜਾਂ ਕੋਈ ਲੜਾਈ ਦੇ ਦੌਰਾਨ ਇਦਾਂ ਮੇਬੀ ਗੁੱਸਾ ਕਰਕੇ ਮੇਬੀ ਹੀ ਕਿਲਡ ਹਰ।
ਇਹ ਕੰਮ
ਮੈਡਮ, ਕਾਰਨ ਕੀ ਪਤਾ ਕਾਰਨ?
ਕਾਰਨ ਵੀ ਆਰ ਇਨਵੈਸਟੀਗੇਟਿੰਗ।
ਕੰਮ ਕੀ ਕਰਦਾ ਸੀ ਇਹ ਬੰਦਾ?
ਨਹੀਂ, ਦੇਖੀਏ, we don't work, ਅਸੀਂ ਤਾਂ ਫੈਕਟ
ਨਹੀਂ, ਵਰਕਿੰਗ ਮਤਲਬ ਕੋਈ ਕੰਮ ਤਾਂ ਕਰਦਾ ਹੋਣਾ ਜੀ, ਮਤਲਬ ਵਿਹਲਾ ਹੀ ਸੀ?
ਨਹੀਂ ਨਹੀਂ ਇੱਦਾਂ ਨਹੀਂ ਹੈ। ਅਸੀਂ ਨਾ we are working completely on facts, ਜਿਹੜੇ ਫੈਕਟਸ ਹੈ, ਨੋ ਇੰਟਿਊਸ਼ਨ। ਅਸੀਂ ਅ, ਇਹਨੂੰ ਪੁੱਛਗਿੱਛ ਕਰਾਂਗੇ ਇਹਦੇ ਬਾਅਦ ਕਿ ਕੀ ਇਹਦਾ ਮੰਤਵ ਸੀ, ਮੇਬੀ ਫਿਟ ਆਫ ਰੇਜ, ਹੈ ਨਾ, ਕਿ ਕੋਈ ਗੁੱਸਾ ਕਰਕੇ ਜਾਂ ਕੋਈ ਲੜਾਈ ਹੁਆ ਤਾਂ ਇਹਨੂੰ ਇੱਕਦਮ ਸੇ ਗੁੱਸਾ ਆਇਆ ਜਾਂ ਜੋ ਵੀ ਹੈ, ਵਟਐਵਰ, ਪਰ that is part of investigation.
Madam, ਕੋਈ ਸ਼ਰਾਬ ਪੀ ਕੇ ਵੀ ਇਹ ਜਾਂਦਾ ਸੀ ਮੰਦਰ 'ਚ, ਰੋਕਦੇ
Again, that
ਇਹ ਮੰਦਰ ਦੇ ਵਿੱਚ।
ਸੀਗੇ?
is a matter of verification, that is a matter of verification ਕਿ ਇਨਵੈਸਟੀਗੇਸ਼ਨ ਕੇ ਦੌਰਾਨ ਅਸੀਂ ਅ, ਦੇਖेंगे ਕਿ ਅ, ਇਹਨੂੰ ਪੁੱਛਗਿੱਛ ਕਰਕੇ ਕਿ ਕੀ ਕੀਤਾ ਹੋਇਆ ਸੀ ਔਰ ਇਹ ਹੈ ਵੀ ਕਿ ਨਹੀਂ ਸ਼ਰਾਬ ਆਦੀ, ਜੋ ਵੀ ਹੈ ਮੈਡੀਕਲ।
ਬਸ ਠੀਕ ਹੈ ਜੀ।
ਠੀਕ ਹੈ ਮੈਡਮ। ਅਹ, ਫੜੇ ਟ੍ਰਾਂਸਫਰ।
ਮੈਡਮ, ਜੇ ਦੂਸਰਾ ਮਾਮਲਾ ਕੀ ਮਾਮਲਾ ਵਾ ਦੂਸਰੇ ਮਾਮਲੇ 'ਚ ਜਿਹੜਾ ਆਰੋਪੀ ਫੜਿਆ?
ਦੂਸਰਾ ਮੁਲਾ- ਮਾਮਲਾ ਇਹ ਹੈ ਕਿ ਪਿੱਛੇ ਵੀ ਨਾ ਅਸੀਂ ਇੱਦਾਂ ਦੇ ਬੰਦੇ ਗ੍ਰਿਫਤਾਰ ਕੀਤੇ ਸੀ ਜਿਹੜੇ ਨਾ ਟਰਾਂਸਫਾਰਮਰ ਦਾ ਆਇਲ ਚੁਰਾ ਲੈਂਦੇ ਹੈ ਔਰ ਕਾਫੀ ਮਾਤਰਾ ਮੇਂ ਉਹਨੇ ਵੇਚ ਕੇ ਨਾ ਪੈਸੇ ਕਮਾਉਂਦੇ ਹੈ। ਇੱਦਾਂ ਦੇ ਚੋਰ ਅ, ਕਾਫੀ ਪਿੱਛੇ ਅਸੀਂ ਫੜੇ ਹੈ। ਪੀਰੇ ਪਿੱਛੇ ਇੱਕ ਗੈਂਗ ਪੂਰਾ ਅਸੀਂ ਫੜਿਆ ਸੀ। ਪਿੱਛੇ ਵੀ ਮੈਂ ਬਰੀਫਿੰਗ ਕੀਤੀ ਸੀ। ਕੱਲ ਵੀ ਅਸੀਂ ਇੱਦਾਂ ਦੇ ਦੋ ਚੋਰ ਫੜੇ ਹੈ, ਮੌਕੇ ਤੇ ਹੀ ਫੜੇ ਹੈ, ਜਿਹੜੇ ਨਾ ਟਰਾਂਸਫਾਰਮਰ ਦਾ ਆਇਲ ਚੋਰੀ ਕਰਦੇ ਹੈ। ਇਹ ਦੋਨੋਂ ਬੰਦੇ ਸਾਡੇ ਹੈਬਿਚੁਅਲ ਅਫੈਂਡਰ ਹੈ। ਇਹਨਾਂ ਦੇ ਉੱਪਰ ਪਹਿਲੇ ਵੀ ਪਰਚੇ ਦਰਜ ਹੈ। ਇੱਕ ਬੰਦਾ ਹੈ ਸੁਰਿੰਦਰ ਸਿੰਘ, ਇਹ ਵੀ ਬੂਟਾ ਪਿੰਡ ਦਾ ਰਹਿਣ ਵਾਲਾ ਹੈ। ਦੂਜਾ ਸ਼ਿੰਦਾ ਸਿੰਘ, ਇਹ ਵੀ ਬੂਟਾ ਪਿੰਡ ਦਾ ਰਹਿਣ ਵਾਲਾ ਹੈ। ਸੁਰਿੰਦਰ ਕੇ ਉੱਪਰ ਅ, ਤਿੰਨ ਪਰਚੇ ਦਰਜ ਹੈ ਔਰ ਸ਼ਿੰਦਾ ਦੇ ਉੱਪਰ ਦੋ ਪਰਚੇ ਦਰਜ ਹੈ। ਇਹਨਾਂ ਦੋਨੋਂ ਨੂੰ ਅਸੀਂ ਗ੍ਰਿਫਤਾਰ ਕਰਕੇ ਅ, ਥਾਣੇ ਸੁਬਾਨਪੁਰ ਮੇਂ F I R number ਇੱਕ ਸੌ ਛਿਆਸੀ ਦਰਜ ਕੀਤੀ ਹੈ।
ਇਹ ਟਰਾਂਸਫਾਰਮਰ ਤੋਂ ਜਿਹੜਾ ਤੇਲ ਚੋਰੀ ਜਾ ਰਿਹਾ ਸੀ, ਕਿਸ ਥਾਂ ਤੋਂ, ਕਿਸ ਜਗ੍ਹਾ ਦੇ ਉੱਪਰ ਕਰ ਰਿਹਾ ਸੀ, ਜਦੋਂ ਤੁਸੀਂ ਮੌਕੇ ਦੇ ਉੱਪਰ ਬਰਾ- ਇਹਨੂੰ ਫੜਿਆ ਇਹਨੂੰ?
ਮੈਡਮ ਇਹ
That I I we we can't disclose it.
Madam, ਇਹ ਕੋਈ ਨਸ਼ੇ ਵਗੈਰਾ ਦੇ ਵੀ ਆਦੀ?
नहीं, नशे के तो that is again medical में देखेंगे क्या।
ਮੈਂ ਜਿਹੜੀ ਬੈਕ
ਇਹ ਮੈਡਮ ਕਦੋਂ ਤੋਂ ਕਰ ਰਹੇ ਕੰਮ, ਕਿੰਨੇ ਕੁ ਚਿਰ ਹੋ ਗਏ ਕੰਮ ਕਰਦੇ ਨੇ ਇਹਨਾਂ ਨੂੰ ਵੈਸੇ?
ਕੁੱਲ ਇਹਨਾਂ ਦਾ ਬੈਕਗ੍ਰਾਉਂਡ, ਮਤਲਬ ਕਿੰਨੇ ਕੁ ਪਰਚੇ ਦਰਜ ਇਹਨਾਂ ਦੇ?
पीछे पहले भी इनके ऊपर पर्चे दर्ज है। मैं ਦੱਸਤਾ ਤੁਹਾਨੂੰ, दोनों के ऊपर तीन तीन, दो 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 पर्चे दर्ज हैं। पहले भी इसी तरह दोनों
ਮੈਮ, ਸਾਰੇ ਚੋਰੀ ਦੇ ਕਿ ਐਨਡੀਪੀਐਸ ਦੇ ਹੀ ਹੈ?
ਚੋਰੀ ਦੇ ਆ?
ਚੋਰੀ।
ਇਹ ਮੈਡਮ, ਕੋਈ ਪਿੱਛੇ ਅ, ਵੱਡਾ ਗਰੋਹ ਇਹਨਾਂ ਦੇ?
ਪਿੱਛੇ ਅਸੀਂ ਨਾ ਫੜਿਆ ਹੈ ਆਲਰੇਡੀ ਇੱਕ ਗਰੁੱਪ, ਅਸੀਂ ਪੈਸੇ ਪਿੱਛੇ ਫੜਿਆ ਹੋਇਆ ਹੈ। ਇਹ ਸਭ ਆਪਸ ਤੇ ਲਿੰਕਡ ਹੀ ਹੈ। ਬਾਕੀ ਅਸੀਂ ਇਸਟੈਬਲਿਸ਼ ਕਰਾਂਗੇ ਕਿ ਇਹਨਾਂ ਦੇ ਉਸ ਗਰੁੱਪ ਦੇ ਨਾਲ ਕੀ ਲਿੰਕਡ ਹੈ। ਮੇਬੀ ਇੱਕੋ ਹੀ ਗਿ- ਗਿਰੋਹ ਦੇ ਹੋਣ ਸਾਰੇ।
ਮੈਂ ਕਿੱਥੇ ਜਿਹੜਾ ਵੇਚਦੇ ਹੈਗੇ ਤੇਲ ਇਹ ਇਹ ਕੁਛ ਇਸ ਬਾਰੇ ਕੋਈ?
ਵੈਰੀਫਾਈ ਕਰਕੇ ਪਤਾ ਦੱਸ ਦੇਂਗੇ ਕਿ ਕਿੱਥੇ ਮਾਰਕੀਟ।
ਮੈਡਮ, ਜਿਹੜੇ ਹੁਣ ਦੋ ਫੜੇ ਆ, ਇਹ ਦੋ ਹੀ ਹੈ ਕਿ ਇਹ ਹੋਰ ਵੀ ਇਹਨਾਂ ਦੇ ਨਾਲ ਕੰਮ ਕਰਦੇ ਬੰਦੇ ਕੋਈ?
ਪੁੱਛਗਿੱਛ ਕरेंगे, ਪਤਾ ਲੱਗੇਗਾ ਅੱਗੇ ਮੇਬੀ और भी ਇਹਨਾਂ ਦਾ ਗੈਂਗ ਹੋ, ਕਿਉਂਕਿ ਪਿੱਛੇ ਵੀ ਅਸੀਂ ਬੜੇ ਬੰਦੇ ਫੜੇ ਹੈ ਔਰ ਉਹਨਾਂ ਨੇ ਤਾਂ ਬਹੁਤ ਹੀ ਮਾਤਰਾ ਮੇਂ, I think, ਤੇਲ ਦਸ ਹਜ਼ਾਰ ਲੀਟਰ ਕੁਝ ਵੇਚਿਆ ਸੀ ਇਹਦਾ ਤੋਂ we'll have to verify.
Madam, ਪਹਿਲਾਂ ਵੀ ਜਿੱਦਾਂ ਇਹਨਾਂ ਦੇ ਅਹ, ਅਹ, ਪਰਚੇ ਦਰਜ ਹੈਗੇ ਆ ਤੇ ਪਾਰਟ ਆਫ the investigation ਇਹ ਪਤਾ ਹੀ ਨਹੀਂ ਲੱਗਾ ਹਜੇ ਤੱਕ ਕਿ ਇਹ ਕਿੱ- ਕਿ- ਕਿੱਥੇ ਵੇਚਦੇ ਸੀਗੇ।
ਨਹੀਂ, ਵੀ ਆਰ ਵੈਰੀਫਾਈਂਗ। ਅਸੀਂ ਨਾ ਪਿੱਛੇ ਵੀ ਜੋ ਪਰਚਾ ਦਰਜ ਕੀਤਾ ਹੈ, ਉਹਦੇ ਵਿੱਚ ਵੀ ਅਸੀਂ ਨਾ ਉਹਨਾਂ ਦੇ ਉਹਨਾਂ ਬੰਦਿਆਂ ਨੂੰ ਵੀ ਨਾਮਜ਼ਦ ਕੀਤਾ ਜੋ ਚੋਰੀ ਕਾ ਮਾਲ ਖਰੀਦਦੇ ਹੈ। ਇਹ ਪਹਿਲਾ ਇਨਸੀਡੈਂਟ ਨਹੀਂ। ਅਸੀਂ ਸਾਰੇ ਅ, ਜਿੰਨੇ ਵੀ ਇਨਸੀਡੈਂਟ ਸਾਰੇ ਇੱਥੇ ਟਰੇਸ ਹੋਏ ਹੈ, ਉਹ ਸਾਰੇ ਨਾ ਵਨ ਔਰ ਸੈਕਿੰਡ ਲਾਈਨ ਆਫ ਹੈਗੇ। ਇੱਦਾਂ ਨਹੀਂ ਹੈ ਕਿ ਸਾਡੇ ਕੋਲ ਮਤਲਬ ਅਚਾਨਕ ਕੋਈ ਪਿੱਛੇ ਕੋਈ ਕੇਸ ਹੁਆ, ਉਹਦੇ ਵਿੱਚ ਤਫਤੀਸ਼ ਦੇ ਵਿੱਚ ਕਿਸੇ ਦੂਸਰੇ ਚੋਰ ਦਾ ਨਾਮ ਆਇਆ, ਉਹਨੂੰ ਅਸੀਂ ਫੜਿਆ, ਫਿਰ ਉਹਦੇ ਆਗੇ ਅਸੀਂ ਚੱਲੇ ਹਾਂ। ਤਾਂ ਇਹ ਸਭ ਆਪਸ ਵਿੱਚ ਲਿੰਕਡ ਹੈ। ਇੱਦਾਂ ਕੋਈ it is not like ਕਿ ਮਤਲਬ ਵੀ are doing ਕਿ ਔਨ the spot ਪਤਾ ਲੱਗਿਆ।
ਠੀਕ ਹੈ।
ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੱਡਾ ਖੁਲਾਸਾ ਹੋ ਸਕਦਾ?
ਹਾਂ, ਵੀ are doing it ਹੈ ਨਾ। ਪਿੱਛੇ ਵੀ ਅਸੀਂ ਕਾਫੀ ਗੈਂਗ ਫੜ ਰਹੇ ਹਾਂ। ਜਿੰਨੇ ਵੀ ਚੋਰ ਹੈ, ਇਹ ਚੋਰੀ ਇੱਕ ਡਿਸਟ੍ਰਿਕਟ ਤੇ ਨਹੀਂ ਕਰਦੇ ਹੈ, ਇਹ ਆਸ-ਪਾਸ ਕੇ ਏਰੀਆ ਦੇ ਵਿੱਚ ਵੀ ਕਰਦੇ ਹੈ। ਅਸੀਂ ਜਾਂ- ਜੋ ਨੀਅਰ ਨੇਬਰਿੰਗ ਡਿਸਟ੍ਰਿਕਟ ਹੈ, ਉੱਥੇ ਵੀ ਅਸੀਂ ਫਲੈਸ਼ ਕਰਦੇ ਹਾਂ। ਕਈ ਵਾਰੀ इनके ऊपर जो पर्चे हैं, वो नेबरिंग डिस्ट्रिक्ट में भी होंगे हैं। कई बारी पता नहीं लगता है, it doesn't happen, क्योंकि जो बंदा यहाँ चोरी करता है, वो जाके फगवाड़े भी करता है, वो होशियारपुर भी करता है, वो जलंधर भी करता है, कमिश्नरेट भी।
ਜੀ ਜੀ ਜੀ।
तो ये सारी जगह एक्टिव रहते हैं।
ਇਹ ਮਾਮਲੇ ਜਿਹੜੇ ਜਿਹੜੇ ਇਸ ਆਪਣੇ ਸ਼ਹਿ- ਜ਼ਿਲ੍ਹੇ 'ਚ ਹੀ ਇਹਦੇ ਦੇ ਉੱਪਰ ਦਰਜ ਹੈ ਜਾਂ ਬਾਹਰਲੇ ਹੋਰ ਸ਼ਹਿਰਾਂ 'ਚ ਵੀ ਹੈ?
सुबानपुर।
ਸੁਬਾਨਪੁਰ ਉਹ ਤਾਂ ਆਪਣੇ।
एरिया सुबानपुर में ही सुबानपुर में ही पकड़े थे हमने।
ਅੱਛਾ, ਠੀਕ ਹੈ।
ਠੀਕ ਹੈ।